ਪ੍ਰਕਾਸ਼ ਚੰਦ ਬਾਦਲ ਦਾ ਜਿਹੜਾ ਖਾਕੀ ਕੱਚਾਗਾ ਕੱਚਾਗਾ ਲਗਭਗ ਜਮੇ ਹੁਣ ਨੰਗਾ ਹੋ ਗਿਆ ਵੀ ਖਾਕੀ ਕੱਚਾ ਪਾਇਆ ਹੋਇਆ ਸੀਗਾ ਇਹਦੇ ਤੇ ਜਿਹੜਾ ਸੁਖਬੀਰ ਸਿੰਘ ਇਨਸਾਂਗਾ ਜਿਹੜਾ ਉਹ ਕਹਿੰਦਾ ਮੈਂ ਜਾਣੇਣ ਜਾਣੇ ਚ ਗਲਤੀ ਹੋ ਗਈ ਹੋਵੇ ਮੈਨੂੰ ਉਹਦੀ ਮਾਫੀ ਦਿੱਤੀ ਜਾਵੇ ਉਹਦੀ ਸਾਰੀ ਰਿਪੋਰਟ ਨੰਗੀ ਹੋ ਗਈ ਵੀ ਕਿਵੇਂ ਕਿਵੇਂ ਜਿਹੜਾ ਜ਼ਥੇਦਾਰ ਗਰਦੇਵ ਸਿੰਘ ਕੋਂਕੇ ਦਾ ਕਤਲ ਹੋਇਆ ਸੀ ਪੁਲਿਸ ਨੇ ਕਤਲ ਕੀਤਾ ਸੀ ਉਹਦੇ ਵਿੱਚ ਕਿਵੇਂ ਬਾਦਲ ਪਰਿਵਾਰ ਵੀ ਸ਼ਾਮਲ ਸੀ ਸਰਦਾਰ ਸਰਬਜੀਤ ਸਿੰਘ ਜਿਹੜੇ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਪ੍ਰਧਾਨ ਨੇ ਉਹਨਾਂ ਨੇ ਜਿਹੜੇ ਬਾਨੀਜੀਤ ਸਿੰਘ ਪੈਸ ਸੀ ਉਹਨਾਂ ਦੇ ਲੈਟਰਪੈਡ ਤੇ ਲਿਖ ਕੇ ਜਸਹਰ ਰਕबीर ਸਿੰਘ ਜੀ ਨੂੰ ਦਰਖਾਸਤ ਦਿੱਤੀ ਹੈ ਤੇ ਉਹ ਦਰਖਾਸਤ ਦੇ ਵਿੱਚ ਉਹਨਾਂ ਨੇ ਗੁਰਦੇਵ ਸਿੰਘ ਕੌਂਕੇ ਦੀ ਜਿਵੇਂ ਜਸਹਰ ਗੁਰਦੇਵ ਸਿੰਘ ਕੌਂਕੇ ਦੀ ਮੌਤ ਕਿਵੇਂ ਹੋਈ ਤੇ ਕੌਣ-ਕੌਣ ਉਹਦੇ ਚ ਜ਼ਿੰਮੇਵਾਰ ਵਿਅਕਤੀ ਨੇ ਉਹਨਾਂ ਤੇ ਸਾਰਿਆਂ ਤੇ ਕਾਰਵਾਈ ਕਰਨ ਦੇ ਬਾਰੇ ਉਹਨਾਂ ਨੇ ਗੱਲ ਕੀਤੀ ਹੈ ਤੇ ਇਹ ਕਤਲ ਦਾ ਸਾਰੀ ਪੰਥਕ ਸਰਕਾਰ ਨੂੰ ਸਾਰੇ ਪੰਥਕ ਸਰਕਾਰ ਦੇ ਮੰਤਰੀਆਂ ਨੂੰ ਤੇ ਸਾਰੇ ਅਕਾਲੀ ਦਲ ਦੇ ਵਰਕਰਾਂ ਨੂੰ ਸਾਰਿਆਂ ਨੂੰ ਪਤਾ ਸੀਗਾ ਇਸ ਕਤਲ ਦਾ ਵੀ ਇਹ ਕਤਲ ਕਰਵਾਉਣ ਦੇ ਪਿੱਛੇ ਜ਼ਿੰਮੇਵਾਰ ਵਿਅਕਤੀ ਕੌਣ ਹੈ ਤੇ ਕਿਹਨੇ ਕਿਹਨੇ ਕਤਲ ਕਰਵਾਇਆਗਾ ਕੋਈ ਬੋਲਿਆ ਨਹੀਂਗਾ ਹੈਗਾ ਅੱਜ ਤੱਕ 15 ਸਾਲ ਪੰਥਕ ਸਰਕਾਰ ਰਹਿ ਗਈ 15 ਸਾਲ ਬਾਦਲ ਬਾਦਲ ਸਾਹਿਬ ਸੁਖਬੀਰ ਜੀ 15 ਸਾਲ ਸਰਕਾਰ ਰਹਿ ਗਈ ਥੋੜੀ ਹੁਣ ਤੁਸੀਂ ਜਾਣੇ ਅਣਜਾਣੇ ਚ ਗਲਤੀਆਂ ਕਹਿਨੇ ਹੋ 15 ਸਾਲ ਸਰਕਾਰ ਰਹਿ ਗਈ ਉਹਦੇ ਦੌਰਾਨ ਕਿਸੇ ਨੇ ਨਹੀਂ ਪੁੱਛਿਆ ਤੇ ਦਰਖਾਸਤ ਜਿਹੜੀ ਹੁਣ ਦਿੱਤੀ ਆਗੀ ਇਹ ਦਰਖਾਸਤ ਦੇ ਵਿੱਚ ਸਾਰੇ ਲੋਕਾਂ ਦੇ ਬਿਆਨ ਬਿਆਨ ਵਗੈਰਾ ਕਾਪੀਆਂ ਜਿਹੜੇ ਉਹਨਾਂ ਦੇ ਬਿਆ ਦਰਖਾਸਤ ਦੀ ਕਾਪੀ ਬਿਆਨਾਂ ਦੀ ਕਾਪੀ ਤੇ ਹੋਰ ਸਾਰੀਆਂ ਕਾਪੀਆਂ ਮੈਂ ਨਾਲ-ਨਾਲ ਚਲਾ ਰਹਾਗਾ ਪੂਰੀ ਰਿਪੋਰਟ ਜਿਹੜੀ ਪੇਸ਼ ਕੀਤੀ ਆ ਸਮੇਤ ਸਬੂਤ ਸਮੇਤ ਬਿਆਨ ਸਾਰੇ ਬੰਦਿਆਂ ਦੇ ਪੁਲਿਸ ਅਫਸਰਾਂ ਦੇ ਬਿਆਨ ਲੋਕਾਂ ਦੇ ਬਿਆਨ ਜਿਨ੍ਹਾਂ ਦੇ ਸਾਹਮਣੇ ਚੱਕਿਆ ਉਹਨਾਂ ਦੇ ਬਿਆਨ ਜਿਹੜੇ ਪ੍ਰਕਾਸ਼ ਪ੍ਰਕਾਸ਼ ਚੰਦ ਬਾਦਲ ਨਾਲ ਜਿਨ੍ਹਾਂ ਨੇ ਗੱਲਾਂ-ਬੱਤਾਂ ਕੀਤੀਆਂ ਉਹਨਾਂ ਦੇ ਬਿਆਨ ਸਾਰੇ ਰਿਪੋਰਟ ਦੇ ਵਿੱਚ ਦਰਜ ਨੇ ਤੁਸੀਂ ਇਹਨੂੰ ਪੌਜ਼ ਕਰ ਕਰਕੇ ਪੜ੍ਹ ਵੀ ਸਕਦੇ ਹੋ ਮੈਂ ਇਹਦਾ ਲਿੰਕ ਵੀ ਦੇ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ ਵੈਬਸਾਈਟ ਦਾ ਤੁਸੀਂ ਉਹ ਵੈਬਸਾਈਟ ਤੋਂ ਕੱਢ ਵੀ ਸਕਦੇ ਹੋਗੇ ਦਰਖਾਸਤ ਨੂੰ ਤੇ ਬਿਆਨਾਂ ਨੂੰ ਇਹ ਜਿਹੜਾ ਮੌਕੇ ਦਾ ਉਸ ਵਕਤ ਦਾ ਜਿਹੜਾ ਡੀਐਸਪੀ ਸੀਗਾ 1999 ਦੇ ਵਿੱਚ ਨਾ 1998 ਦੇ ਵਿੱਚ 7 ਜੂਨ 1998 ਨੂੰ ਆਈਪੀਐਸ ਅਧਿਕਾਰੀ ਸੀਗਾ ਜਿਹੜਾ ਮੌਕੇ ਦਾ ਡੀਜੀਪੀ ਸੀਗਾ ਉਹਨੇ ਮੌਕੇ ਦੇ ਆਈਪੀਐਸ ਅਧਿਕਾਰੀ ਜਿਨ੍ਹਾਂ ਦਾ ਨਾਂ ਸੀਗਾ ਬੀਪੀ ਤਵਾੜੀ ਉਹਨਾਂ ਨੂੰ ਹੁਕਮ ਦਿੱਤੇ ਸੀਗੇ ਵੀ ਜਿਹੜਾ ਗੁਰਦੇਵ ਸਿੰਘ ਕੌਂਕੇ ਦਾ ਕਤਲ ਆ ਇਹ ਕਤਲ ਨੂੰ ਨੰਗਾ ਕੀਤਾ ਜਾਵੇ ਤੇ ਇਹਦੀ ਰਿਪੋਰਟ ਪੇਸ਼ ਕੀਤੀ ਜਾਵੇ ਇਹਦੀ ਰਿਪੋਰਟ 27 799 ਨੂੰ ਪ੍ਰਕਾਸ਼ ਚੰਦ ਬਾਦਲ ਦੇ ਟੇਬਲ ਤੇ ਪਈਤੀ ਜਦੋਂ ਪ੍ਰਕਾਸ਼ ਚੰਦ ਬਾਦਲ ਮੁੱਖ ਮੰਤਰੀ ਸੀਗਾ 27 799 ਨੂੰ ਇਹਦੀ ਰਿਪੋਰਟ ਆ ਗਈ ਸੀ ਹੋ ਕੇ ਵੀ ਇਸ ਬੰਦੇ ਦੇ ਕਤਲ ਦੇ ਵਿੱਚ ਜ਼ਿੰਮੇਵਾਰ ਕੌਣ ਆ ਇਹ ਰਿਪੋਰਟ ਤੇ ਇਹ ਰਿਪੋਰਟ ਦੇ ਵਿੱਚ ਪ੍ਰਕਾਸ਼ ਪ੍ਰਕਾਸ਼ ਚੰਦ ਬਾਦਲ ਦਾ ਆਪਣਾ ਨਾਮ ਵੀ ਆਉਂਦਾ ਸੀ ਇਸ ਕਰਕੇ ਪ੍ਰਕਾਸ਼ ਚੰਦ ਬਾਦਲ ਨੇ ਇਹ ਰਿਪੋਰਟ ਦੱਬੀ ਰੱਖੀ ਜਿਹੜੇ ਗਵਾਹ ਗਵਾਹਾਂ ਦੀ ਜਿਹੜੀ ਗਵਾਹ ਜਿਹੜੀ ਗੱਲ ਕਹਿੰਦੇ ਨੇ ਉਹਦੇ ਵਿੱਚ ਪ੍ਰਕਾਸ਼ ਚੰਦ ਬਾਦਲ ਸ਼ਾਮਲ ਹੈ ਇਸ ਕਤਲ ਦੇ ਵਿੱਚ ਬਾਕੀ ਦਾ ਜਿਹੜੇ ਪੁਲਿਸ ਵਾਲੇ ਹੈਗੇ ਨੇ ਹੈਗੇ ਨੇ 1 ਜੂਨ 1993 ਨੂੰ 1 ਜੂਨ 1993 ਨੂੰ ਪਗੋੜਾ ਕਰਾਰ ਦਿੱਤਾ ਸੀ ਜ세ਦਾਰ ਗੁਰਦੇਵ ਸਿੰਘ ਜੀ ਕੌਕਿਆ ਨੂੰ ਉਹੀ ਦਿਨ ਉਹਨਾਂ ਦੀ ਮੌਤ ਦੀ ਤਰੀਕ ਮੰਨੀ ਜਾਂਦੀ ਆ ਵੀ ਉਸੇ ਦਿਨ ਉਹ ਚੜਾਈ ਹੋ ਗਏ ਹੋਣਗੇ ਮਰ ਕੇ ਹੋਣਗੇ ਉਸ ਦਿਨ ਡੈਥ ਹੋ ਗਈ ਹੋਗੀ ਉਹਨਾਂ ਦੀ ਬਸ ਇਹਨਾਂ ਨੇ ਪਗੋੜਾ ਕਰਾਰ ਦਿੱਤਾ ਤੇ 20 ਦਸੰਬਰ 1992 ਨੂੰ 20 ਦਸੰਬਰ 1992 ਨੂੰ ਗੁਰਦੇਵ ਸਿੰਘ ਕੌਕੇ ਜੀ ਨੂੰ ਘਰੋਂ ਚੱਕਿਆ ਗਿਆ ਸੀ ਪੁਲਿਸ ਚੱਕ ਕੇ ਲੈ ਕੇ ਗਈ ਸੀ 26 ਜੂਨ 1986 ਨੂੰ ਐਕਚੁਅਲ ਦੇ ਵਿੱਚ ਕੀ ਹੋਇਆ ਸੀ 26 ਜੂਨ 1986 ਨੂੰ ਸਰਬਸੰਮਤੀ ਨਾਲ ਜਥੇਦਾਰ ਜਸਵੀਰ ਸਿੰਘ ਰੋਡੇ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਤਾ ਸੀ ਜਥੇਦਾਰ ਜਸਵੀਰ ਸਿੰਘ ਰੋਡੇ ਉਦੋਂ ਜੇਲ੍ਹ 'ਚ ਸੀ ਉਹਨਾਂ ਦੇ ਵਿੱਚ ਜੇਲ੍ਹ ਦੇ ਵਿੱਚ ਰਹਿਣ ਦੇ ਕਰਕੇ ਸਰਦਾਰ ਗੁਰਦੇਵ ਸਿੰਘ ਕੌਕੇ ਨੂੰ ਅਕਾਲ ਤਖਤ ਦਾ ਐਕਟਿੰਗ ਜਥੇਦਾਰ ਲਾਇਆ ਗਿਆ ਸੀ ਤੇ ਉਦੋਂ ਥੋੜੀ ਦੇਰ ਬਾਅਦ ਹੀ ਉਹਨਾਂ ਨੇ ਪੁਲਿਸ ਨੇ ਇਹਨਾਂ ਨੂੰ ਚੱਕ ਲਿਆ ਤੇ ਕਾਫੀ ਲੰਬਾ ਸਮਾਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਦੋਂ ਇਹ ਜੇਲ੍ਹ ਦੇ ਵਿੱਚ ਰਹੇ ਉਹਦੇ ਦੌਰਾਨ ਬਾਬਾ ਗਰਵਚਨ ਸਿੰਘ ਮਾਨੋਚਾਲ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਬਣੇ ਤੇ ਉਹਨਾਂ ਤੋਂ ਬਾਅਦ ਪ੍ਰੋਫੈਸਰ ਦਰਸ਼ਨ ਸਿੰਘ ਜੀ ਨੂੰ ਪੱਕਾ ਪੱਕੇ ਤੌਰ ਤੇ ਜਿਹਦਰ ਲਾਤਾ ਸੀ ਐਸਜੀਪੀਸੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਪੱਕੇ ਤੌਰ ਤੇ ਜਿਹਦਰ ਲਾਇਆ ਗਿਆ ਸੀ ਉਸ ਤੋਂ ਬਾਅਦ ਜਿਹਦਰ ਸਾਹਿਬ ਨੂੰ ਵਿਚਲੀ ਛੜਤਾ ਸੀ ਗੁਰਦੇਵ ਸਿੰਘ ਕੌਕੇ ਨੂੰ ਤੇ 20 ਦਸੰਬਰ 1992 ਨੂੰ ਫੇਰ ਦੁਬਾਰਾ ਇੰਸਪੈਕਟਰ ਗਰਮੀਤ ਸਿੰਘ ਇਹਨਾਂ ਨੂੰ ਘਰੋਂ ਆਕੇ ਚੱਕ ਕੇ ਲੈ ਗਿਆ ਉਸ ਦਿਨ ਇਹਨਾਂ ਦਾ ਦੋਤਾ ਸੀਗਾ ਜਿਹੜਾ 7 ਮਹੀਨਿਆਂ ਦਾ ਦੋਤਾ ਸੀ ਉਹ ਦੋਤੇ ਦੀ ਉਸ ਦਿਨ ਮੌਤ ਹੋਈ ਹੋਈ ਸੀ ਤੇ ਉਹ ਮੌਤ ਹੋਣ ਕਰਕੇ ਇਹਨਾਂ ਨੂੰ ਛੱਡ ਰਾ ਪਿਆ ਪਿੰਡ ਦੇ ਲੋਕਾਂ ਨੇ ਜਾ ਕੇ ਉੱਥੇ ਬੇਨਤੀ ਕੀਤੀ ਵੀ ਸਾਰੇ ਇਹਨਾਂ ਦੇ ਘਰੇ ਮੌਤ ਹੋਈ ਹੋਈ ਆ ਵੀ ਤੁਸੀਂ ਇਹਨਾਂ ਨੂੰ ਸੰਸਕਾਰ ਕਰ ਲੈਂਦੇ ਹੋ ਉਦੋਂ ਇੰਸਪੈਕਟਰ ਗਰਮੀਤ ਸਿੰਘ ਨੇ ਛੱਟਤਾ 22 ਦਸੰਬਰ 1992 ਨੂੰ ਫੇਰ ਦੁਬਾਰਾ ਪਿੰਡ ਦੇ ਇੱਕ ਬੰਦੇ ਦੇ ਇੱਕ ਕੋਈ ਬਲ ਬਲਪੀਤ ਨੌ ਦਾ ਕੋਈ ਬੰਦਾ ਸੀ ਬਲਪੀਤ ਨੌ ਸਮਥਿੰਗ ਯੂ ਹੈਵ ਰਿਪੋਰਟ ਰਿਪੋਰਟ ਦੇ ਵਿੱਚ ਤੁਸੀਂ ਪੜੋਗੇ ਮੈਂ ਨੌ ਗਲਤ ਲੈ ਰਿਹਾ ਉਹ ਨੌ ਆਊਗਾ ਵਿੱਚ ਰਿਪੋਰਟ ਤੁਸੀਂ ਪੜ ਲਓ ਰੋਕ ਕੇ ਤੇ ਉਹ ਬੰਦੇ ਦੇ ਕਤਲ ਕੇਸ ਦੇ ਵਿੱਚ ਗੁਰਦੇਵ ਸਿੰਘ ਕੌਕੇ ਨੂੰ ਗ੍ਰਿਫਤਾਰ ਕਰ ਲਿਆ ਜਦ ਕਿ ਉਹ ਉਹਨਾਂ ਦੇ ਪਰਿਵਾਰ ਦੇ ਮੈਂਬਰ ਇਹ ਗੱਲ ਕਹਿੰਦੇ ਨੇ ਵੀ ਸਾਡੇ ਮੁੰਡੇ ਦਾ ਕਤਲ ਤਿੰਨ ਬੰਦਿਆਂ ਨੇ ਕੀਤਾ ਤੇ ਉਹ ਤਿੰਨੇ ਬੰਦੇ ਸਾਡੇ ਪਿੰਡ ਦੇ ਨਹੀਂ ਹੈਗੇ ਬਾਹਰੋਂ ਨੇ ਉਹ ਬੰਦੇ ਜਿਹੜੇ ਮਦਈ ਨੇ ਜਿਨ੍ਹਾਂ ਦਾ ਕਤਲ ਹੋਇਆ ਉਹ ਕਹਿੰਦੇ ਨੇ ਵੀ ਗੁਰਦੇਵ ਸਿੰਘ ਕੌਂਕੇ ਨੇ ਸਾਡੇ ਬੰਦੇ ਬੰਦੇ ਦੇ ਸਾਡੇ ਮੁੰਡੇ ਦੇ ਕਤਲ ਦੇ ਵਿੱਚ ਗੁਰਦੇਵ ਸਿੰਘ ਕੌਂਕੇ ਦਾ ਹੱਥ ਹੈ ਨਹੀਂਗਾ ਪਰ ਪੁਲਿਸ ਨੇ ਤਾਂ ਉਹਨੂੰ ਮਾਰਨਾ ਸੀਗਾ ਇਸ ਕਰਕੇ ਇਨਸਪੈਕਟਰ ਗਰਮੀਤ ਸਿੰਘ 25 ਦਸੰਬਰ 1992 ਨੂੰ ਫੇਰ ਦੁਬਾਰਾ ਘਰੋਂ ਚੱਕਿਆ ਜਦੋਂ ਘਰੋਂ ਚੱਕਣ ਆਈ ਪੁਲਿਸ ਉਦੋਂ ਗੁਰਦੇਵ ਸਿੰਘ ਕਹਿੰਕਿ ਹਰ ਰੋਜ਼ ਇਹ ਤੜਕੇ ਜਾ ਕੇ 3 ਵਜੇ ਜਾ ਕੇ ਗੁਰਦੁਆਰਾ ਸਾਹਿਬ ਕਥਾ ਕਰਦੇ ਹੁੰਦੇ ਸੀ ਇਹ ਕਥਾ ਕਰ ਰਹੇ ਸੀ ਇਹਨਾਂ ਨੂੰ ਇਨਸਪੈਕਟਰ ਗਰਮੀਤ ਸਿੰਘ ਨੇ ਗੁਰਦੁਆਰੇ ਦੇ ਧੱਕੇ ਰਾ ਪਾ ਕੇ ਇਹਨਾਂ ਨੂੰ ਘਰੇ ਸਨੇਹਾ ਭੇਜਿਆ ਅੰਦਰ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਮੈਂ ਅਰਦਾਸ ਕਰਕੇ ਆਇਆ ਮੈਨੂੰ ਪਾ ਲਿਓ ਗ੍ਰਿਫਤਾਰੀ ਤੁਸੀਂ ਇਹ ਬਾਹਰ ਆਏ ਬਾਹਰ ਆ ਕੇ ਇਹਨਾਂ ਨੇ ਕਿ ਗੁਰਦੁਆਰੇ ਦੇ ਵਿੱਚ ਉਸ ਵਕਤ 200 ਬੰਦਾ ਹਾਜ਼ਰ ਸੀ ਜਦੋਂ ਇਹਨਾਂ ਨੂੰ ਚੱਕਿਆ ਗਿਆ ਤੇ ਇਹ ਉਹ ਘਰੇ ਗਏ ਜਦੋਂ ਇਹ ਆਪਣੇ ਘਰੇ ਪਹੁੰਚੇ ਘਰੇ ਇਹਨਾਂ ਨੇ ਕਹੇ ਮੈਂ ਘਰ ਜਾਣਾਗਾ ਕਿ ਘਰੇ ਗਏ ਘਰੇ ਜਾ ਕੇ ਇਹਨਾਂ ਨੇ ਚਾਹ ਪਾਣੀ ਪੀਤਾ ਤੇ ਆਪਣੇ ਕੱਪੜੇ ਵਗੈਰਾ ਬਦਲੇ ਕੱਪੜੇ ਬਦਲ ਕੇ ਇਹ ਪੁਲਿਸ ਦੇ ਨਾਲ ਬੈਠ ਗਏ ਉਸ ਵਕਤ ਨੂੰ ਉੱਥੇ ਪਿੰਡ ਦਾ 400 ਬੰਦਾ ਇਕੱਠਾ ਹੋ ਗਿਆ ਸੀ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਾਅਦ ਵਿੱਚ ਇਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ ਅੱਜ ਤੱਕ ਵੀ ਭਗੌੜਾ ਚੱਲ ਰਿਹਾ ਆ ਰਿਪੋਰਟਾਂ ਦੇ ਵਿੱਚ ਭਗੌੜਾ ਸ਼ੋਅ ਹੋ ਰਿਹਾ ਅਦਾਲਤਾਂ ਦੋ ਕੇਸ ਨੇ ਦੋ ਕਿਸਿਆਂ ਦੇ ਵਿੱਚ ਗੁਰਦੇਵ ਸਿੰਘ ਕਹਿੰਕੇ ਅੱਜ ਵੀ ਭਗੌੜਾ ਕਰਾਰ ਦਿੱਤਾ ਹੋਇਆ ਹੈ ਤੇ ਉਸ ਤੋਂ ਬਾਅਦ 25 ਦਸੰਬਰ 1991 ਨੂੰ ਚੱਕਣ ਤੋਂ ਬਾਅਦ ਤੇ ਇਨਸਪੈਕਟਰ ਗਰਮੀਤ ਸਿੰਘ ਲੈ ਗਿਆ ਥਾਣੇ ਦੇ ਵਿੱਚ ਉਸ ਵਕਤ ਇਹਨਾਂ ਦਾ ਬੇਟਾ ਤੇ ਪਤਨੀ ਤੇ 400 ਬੰਦਾ ਮੌਕੇ ਤੇ ਹਾਜ਼ਰ ਸੀ ਉਸ ਤੋਂ ਬਾਅਦ ਕੀ ਗੱਲ ਹੋਈ ਜਦ ਪ੍ਰਕਾਸ਼ ਸਿੰਘ ਬਾਦਲ ਕਿਵੇਂ ਸ਼ਾਮਲ ਹੁੰਦਾਗਾ ਜਦੋਂ ਇਹ ਜਥੇਦਾਰ ਜੀ ਕੀ ਕਰਦੇ ਸੀ ਇਹ ਬਾਹਰ ਦਾ ਖਾਣਾ ਨਹੀਂ ਸੀ ਖਾਂਦੇ ਕਿਉਂਕਿ ਬੜੇ ਸੱਚੇ ਸੁੱਚੇ ਜੇ ਬੰਦੇ ਸੀਗੇ ਤੇ ਇਹਨਾਂ ਦਾ ਨਾਮਣਾ ਬਹੁਤ ਹੋ ਗਿਆ ਸੀ ਪੁੱਛਪਰਤੀ ਤੇ ਬਹੁਤ ਰੂਈ ਦੀ ਲੋਕਾਂ ਦਾ ਇਹਨਾਂ ਕੋਲੇ ਆਣਾ ਆਉਣਾ ਜਾਣਾ ਬਹੁਤ ਲੱਗਿਆ ਰਹਿੰਦਾ ਸੀ ਬਾਦਲ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਤਕਲੀਫ ਸੀ ਬਾਦਲ ਤੋਂ ਜ਼ਿਆਦਾ ਇਹਨਾਂ ਦੇ ਕੋਲੇ ਲੋਕ ਆਉਣ ਲੱਗੇ ਸੀ ਪ੍ਰਕਾਸ਼ ਪ੍ਰਕਾਸ਼ ਚੰਦ ਬਾਦਲ ਨੂੰ ਇਸ ਗੱਲ ਦੀ ਤਾਂ ਬਹੁਤ ਜ਼ਿਆਦਾ ਤਕਲੀਫ ਸੀਗੀ ਉਹਨੂੰ ਕਿ ਜਥੇ ਜਥੇ ਹਾਰ ਕੋਲੇ ਬੰਦੇ ਜਾਈ ਜਾਂਦੇ ਨੇ ਤੇ ਇੱਕ ਬਾਹਰਲੀ ਰੋਟੀ ਨਹੀਂ ਸिखਾਂਦੇ ਇਸ ਕਰਕੇ ਪਿੰਡ ਦੇ ਕੱਲ ਲੋਕਾਂ ਨੇ ਸੋਚਿਆ ਵੀ ਆਪਾਂ ਬਾਦਲ ਨੂੰ ਮਿਲੀਏ ਇਹ ਪਿੰਡ ਦੇ ਹੀ ਦੋ ਅਕਾਲੀ ਜ਼ਥੇਦਾਰ ਜ਼ਥੇਦਾਰ ਤੇਜਵੰਤ ਸਿੰਘ ਪੁੱਤਰ ਰਸ਼ਪਾਲ ਸਿੰਘ ਜ਼ਥੇਦਾਰ ਸੂਰਤ ਸਿੰਘ ਪੁੱਤਰ ਕਲੜਾ ਸਿੰਘ ਇਹ ਨਾਲ ਲੈ ਕੇ ਸਰਦਾਰ ਬਾਦਲ ਨੂੰ ਮਿਲੇ ਮੋਗੇ ਜਾ ਕੇ ਬਾਦਲ ਸੀਗਾ ਜਿਹੜਾ ਗਰੜਾ ਪਿੰਡ ਦੇ ਸਰਦਾਰ ਮਾਨ ਸਿੰਘ ਦੇ ਘਰੇ ਰੁਕਿਆ ਹੋਇਆ ਸੀ ਮੋਗੇ ਦੇ ਕੋਲੇ ਗਰੜਾ ਪਿੰਡ ਹੈ ਗਰੜਾ ਪਿੰਡ ਦੇ ਮਾਨ ਸਿੰਘ ਦੇ ਘਰੇ ਰੁਕਿਆ ਹੋਇਆ ਸੀ ਉੱਥੇ ਜਾ ਕੇ ਤੇਜਵੰਤ ਸਿੰਘ ਤੇ ਸੂਰਤ ਸਿੰਘ ਸਮੇਤ ਬਾਕੀ ਸਾਰੇ ਜਿਹੜੇ ਲੋਕ ਸੰਗਤ ਨਾਲ ਗਏ ਸੀ ਉਹਨਾਂ ਨੂੰ ਨਾਲ ਲੈ ਕੇ ਪ੍ਰਕਾਸ਼ ਚੰਦ ਬਾਦਲ ਨੂੰ ਮਿਲੇ ਪ੍ਰਕਾਸ਼ ਚੰਦ ਬਾਦਲ ਨੂੰ ਕਿਹਾ ਵੀ ਐਸਐਸਪੀ ਜਿਹੜਾ ਸਵਰਨ ਸਿੰਘ ਕੋਟਨਾਗਾ ਵੀ ਤੂੰ ਉਹਨੂੰ ਕਹਿ ਵੀ ਜੱਜਦੱਤ ਦੀ ਬਾਹਰਲੀ ਰੋਟੀ ਨਹੀਂ ਖਾਂਦੇ ਵੀ ਇਹਨੂੰ ਘਰ ਦਾ ਖਾਣਾ ਖਾਣ ਦਿੱਤਾ ਜਾਵੇ ਦੇਖੋ ਪ੍ਰਕਾਸ਼ ਚੰਦ ਬਾਦਲ ਨੇ ਨਾਲ ਦੀ ਨਾਲ ਫੋਨ ਕੀਤਾ ਕੋਟਨੇ ਨੂੰ ਬਰਨਸਨ ਕੋਟ ਨੇ ਫੋਨ ਕਰਕੇ ਕਿਹਾ ਵੀ ਚੇਤੇਦਾਰ ਨੂੰ ਘਰ ਦਾ ਖਾਣਾ ਖਾਣ ਦਿੱਤਾ ਜਾਵੇ। ਅਗਰ ਪ੍ਰਕਾਸ਼ ਸਿੰਘ ਬਾਦਲ ਨੇ ਫੋਨ ਕਰਕੇ ਤੇ ਉਹਨੇ ਨਾਲ ਦੀ ਨਾਲ ਜੈਸ ਸਰ ਕਹਿ ਕੇ ਮਨਜ਼ੂਰ ਵੀ ਕੀਤਾ ਤੇ ਖਾਣਾ ਵੀ ਦਿੱਤਾ ਜਾਣ ਲੱਗਿਆ। ਪਰ ਉੱਥੇ ਬਾਦਲ ਨੇ ਇਹ ਨਹੀਂ ਕਿਹਾ ਵੀ ਸਾਡੇ ਚੇਤੇਦਾਰ ਨੂੰ ਕੁਝ ਨਹੀਂ ਹੋਣਾ ਚਾਹੀਦਾ। ਅਗਰ ਇੱਕ ਵਾਰੀ ਬਾਦਲ ਆਪਣੇ ਮੂੰਹੋਂ ਬੱਕ ਦਿੰਦਾ ਇਹ ਗੱਲ ਤਾਂ ਜਸਹਰ ਗੁਰਦੇਵ ਸਿੰਘ ਕੋਕੇ ਜਿਉਂਦੇ ਹੁੰਦੇ ਉਹਨਾਂ ਦੀ ਮੌਤ ਨਹੀਂ ਸੀ ਹੁੰਦੀ ਬਾਦਲ ਦੀ ਇੰਨੀ ਚਲਦੀ ਸੀ ਚਾਹੇ ਉਹ ਸਰਕਾਰ ਤੇ ਹੈਗਾ ਸੀ ਚਾਹੇ ਨਹੀਂ ਹੈਗਾ ਸੀ। ਤੇ ਉਸ ਤੋਂ ਬਾਅਦ ਚਲੋ ਇਹ ਇਹ ਇਹਨਾਂ ਨੂੰ ਟਾਈਮ ਮਿਲ ਗਿਆ ਇਹ ਇਹ ਜਿਹੜੇ ਤੇਜਵੰਤ ਸਿੰਘ ਤੇ ਸੂਰਤ ਸਿੰਘ ਨੇ ਜਿਹੜੇ ਜਿਹੜੇ ਬੀਡੀ ਤਵਾੜੀ ਨੇ ਡੀਜੀਪੀ ਜਿਨ੍ਹਾਂ ਨੇ ਰਿਪੋਰਟ ਪੇਸ਼ ਕੀਤੀ ਆ ਉਹਨਾਂ ਨੇ ਬਕਾਇਦਾ ਤੌਰ ਤੇ ਇਹਨਾਂ ਦੇ ਬਿਆਨ ਲਿਖੇ ਹੋਏ ਨੇ ਪਿੰਡ ਦੇ ਲੋਕਾਂ ਦੇ 50 60 ਬੰਦਿਆਂ ਦੇ ਪਿੰਡ ਦੇ ਲੋਕਾਂ ਦੇ ਬਿਆਨ ਲਿਖੇ ਹੋਏ ਨੇਗੇ ਜਿਹ ਜਿਨ੍ਹਾਂ ਦੇ ਜਿਹੜੇ ਬੰਦੇ ਕਹਿੰਦੇ ਨੇ ਵੀ ਅਸੀਂ ਪ੍ਰਕਾਸ਼ ਸਿੰਘ ਬਾਦਲ ਦੇ ਗਏ ਅਸੀਂ ਉਹਨਾਂ ਨੂੰ ਜਾ ਕੇ ਕਿਹਾ ਤੇ ਉਹਨਾਂ ਨੇ ਸਵਰਨ ਸਿੰਘ ਘੋਟਲ ਨੇ ਉਹਨਾਂ ਨੂੰ ਫੋਨ ਕੀਤਾ ਫਿਰ ਸਵਰਨ ਸਿੰਘ ਘੋਟਲ ਨੇ ਘਰ ਦੀ ਰੋਟੀ ਖਾਣ ਦੀ ਇਜਾਜ਼ਤ ਦਿੱਤੀ ਉਸ ਤੋਂ ਬਾਅਦ ਗੁਰਦੇਵ ਸਿੰਘ ਕੌਂਕੇ ਦੀ ਪਤਨੀ ਇੱਕ ਬੀਬੀ ਨੂੰ ਨਾਲ ਲੈ ਕੇ ਇੱਕ ਸਿਆਣੀ ਬੁਢੀ ਨੂੰ ਨਾਲ ਲੈ ਕੇ ਜਾਂਦੀ ਹੁੰਦੀ ਸੀ ਰੋਟੀ ਲੈ ਕੇ ਜਾਂਦੀ ਸੀ ਸੀਆਈਏ ਸਟਾਫ ਜਗਰਾਉਂ ਦੇ ਵਿੱਚ ਤੇ ਉੱਥੇ ਉਹ ਬੀਬੀ ਸੀਗੀ ਇਹ ਬਾਹਰ ਇਹਨੂੰ ਬਾਹਰ ਰੋਕ ਲਿਆ ਜਾਂਦਾ ਸੀ ਬੀਬੀ ਸੀ ਜਿਹੜੀ ਅੰਦਰ ਚਲੀ ਜਾਂਦੀ ਸੀ ਬੀਬੀ ਅੰਦਰ ਜਾ ਕੇ ਖਾਣਾ ਦੇ ਆਉਂਦੀ ਸੀ ਤਾਂ ਇੱਕ ਦਿਨ ਬੀਬੀ ਨੇ ਦੇਖਿਆ ਜਿਹੜੀ ਬੀਬੀ ਅੰਦਰ ਕੋਈ ਰੋਟੀ ਲੈ ਕੇ ਗਈ ਵੀ ਜਿਹੜੇ ਜਥੇਦਾਰ ਜੀ ਨੇ ਤਾਂ ਬਹੁਤ ਪੂਰੀ ਹਾਲਤ 'ਚ ਨੇ ਉਹਨਾਂ ਤੇ ਤਾਂ ਬਹੁਤ ਤਸੱਦਦ ਹੋਇਆ ਹੋਇਆਗਾ ਚਲੋ ਉਹਨਾਂ ਨੇ ਉਹਨੇ ਬਾਹਰ ਆ ਕੇ ਦੱਸਿਆ ਤਾਂ ਇਹਨਾਂ ਨੇ ਪਿੰਡ ਦੇ ਲੋਕਾਂ ਨੂੰ ਦੱਸਿਆ ਪਿੰਡ ਦੇ ਲੋਕ ਇਕੱਠੇ ਹੋ ਕੇ ਬਾਬਾ ਜਿਹੜਾ ਘਾਲਾਗਾ ਨਾਨਕ ਸਰ ਜਿਹੜਾ ਸੰਸਥਾ ਆ ਗਈ ਜਿਹੜਾ ਉਹਦਾ ਮੁਖੀ ਹੈ ਬਾਬੇ ਘਾਲੇ ਦੇ ਕੋਲੇ ਗਏ ਜਿਹੜੇ ਜਦੋਂ ਬਾਬਾ ਘਾਲੇ ਦੇ ਕੋਲੇ ਇਸ ਕਰਕੇ ਗਏ ਕਿਉਂਕਿ ਜਿਹੜਾ ਬਾਬਾ ਘਾਲਾ ਸੀ ਉੱਥੇ ਨਾਨਕ ਸਰ ਜਿਹੜੇ ਇਹ ਜਥੇਦਾਰ ਜੀ ਗੁਰਦੇਵ ਸਿੰਘ ਕੌਂਕੇ ਨੇ ਇਹਨਾਂ ਦੇ ਪਿਤਾ ਜੀ ਸੀਗੇ ਜਿਹੜੇ ਉਹ ਨਾਨਕਸਰ ਸੇਵਾ ਕਰਦੇ ਹੁੰਦੇ ਸੀ ਉਹ ਬਾਬਾ ਘੱਲੇ ਕੋਲੇ ਆਉਂਦੇ ਜਾਂਦੇ ਸੀ ਚੰਗੀ ਉਹਨਾਂ ਦੀ ਪਛਾਣ ਸੀ ਫਿਰ ਇਹ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਦਮਦਮੀ ਟਕਸਾਲ ਚ ਚਲੇ ਗਏ ਤੇ ਇਹਨਾਂ ਨੇ ਆਪਣੀ ਸੰਥਿਆ ਵੀ ਉੱਥੋਂ ਹੀ ਲਈ ਜਾਗੀ ਨੇ ਦਰਮਿਆਨ ਦੇਕਸਾਲ ਤੋਂ ਇਹ ਬਾਬਾ ਕਾਲੇ ਕੋਲੇ ਗਏ ਬਾਬਾ ਕਾਲਾ ساری ਸੰਗਤ ਪਿੰਡ ਦੇ ਲੋਕ ਤੇ ਜਹਦਰ ਗਰਦੇਵ ਸਿੰਘ ਕੋ ਕੇ ਜੀ ਦੇ ਦੋਨੇ ਬੇਟ ਮੈਂ ਜਿੰਨੀਆਂ ਗੱਲਾਂ ਦੱਸ ਰਿਹਾ ਸਾਰੀਆਂ ਰਿਪੋਰਟ ਚ ਵੀ ਲਿਖੀਆਂ ਹੋਈਆਂ ਨੇ ਜਿਹੜੀਆਂ ਮੈਂ ਨਾਲ-ਨਾਲ ਰਿਪੋਰਟ ਚ ਲਾ ਰਿਹਾ ਹਾਂ ਇਹ ਰਿਪੋਰਟ ਚ ਵੀ ਲਿਖੀਆਂ ਹੋਈਆਂ ਨੇ ਸਾਰੀਆਂ ਮੈਂ ਰਿਪੋਰਟ ਹੀ ਪੜ੍ਹ ਕੇ ਸੁਣਾ ਰਿਹਾ ਤੁਹਾਨੂੰ ਸਾਰੀ ਰਿਪੋਰਟ ਹੀ ਆ ਗਈ ਮੇਰੇ ਕੋਲੇ ਆ ਭਈ ਤੇ ਇਹਨੇ ਜਿਹੜੇ ਬਾਬਾ ਕਾਲਾ ਸਿੰਘ ਇਹ ਸਾਰੇ ਜਾਣੇ ਸਮੇਤ ਲੋਕ ਸੰਗਤ ਇਹ ਸੀਆਈਏ ਸਟਾਫ ਗਏ ਸੀਆਈਏ ਸਟਾਫ ਗਏ ਤਾਂ ਇਹਨਾਂ ਨੂੰ ਸੰਤਰੀ ਨੇ ਮੂਰੀ ਰੋਕ ਲਿਆ ਰੁਕ ਗਏ ਥੋੜੀ ਦੇਰ ਬਾਅਦ ਸੰਤਰੀ ਨੇ ਇਹਨਾਂ ਨੂੰ ਅੱਗੇ ਜਾਣ ਦਿੱਤਾ ਫਿਰ ਇਹਨਾਂ ਨੂੰ ਮੁੰਸ਼ੀ ਨੇ ਰੋਕ ਲਿਆ ਮੁੰਸ਼ੀ ਨੂੰ ਰੋਕ ਲਿਆ ਰੋਕ ਲਿਆ ਤਾਂ ਇਹ ਪਿੱਛੇ ਹੀ ਰੁਕ ਗਏ ਤਾਂ ਮੁੰਸ਼ੀ ਨੇ ਆ ਕੇ ਕਿਹਾ ਵੀ ਅੰਦਰ ਵੱਡੇ ਅਫਸਰਾਂ ਦੀ ਮੀਟਿੰਗ ਚੱਲ ਰਹੀ ਆ ਉਹ ਚਲੋ ਇਹ ਬਾਹਰ ਰੋਕ ਗਏ ਬਾਬਾ ਘੱਲੇ ਨੇ ਕੀ ਕੀਤਾ ਹੌਲੀ ਹੌਲੀ ਉਹ ਬਾਬੇ ਘੱਲੇ ਦੇ ਵੀ ਸਟੇਟਮੈਂਟ ਆ ਗਈ ਨਾਲ ਉਹ ਕਹਿੰਦਾ ਵੀ ਮੈਂ ਹੌਲੀ ਹੌਲੀ ਤੁਰਦਾ ਤੁਰਦਾ ਅੰਦਰ ਨੂੰ ਚਲਿਆ ਗਿਆ ਕਹਿੰਦਾ ਮੈਂ ਦੇਖਿਆ ਵੀ ਇੱਕ ਕੋਨੇ ਜਿਹੇ ਦੇ ਵਿੱਚ ਇੱਕ ਬੰਦਾ ਸਿੱਟਿਆ ਪਿਆਗਾ ਕਹਿੰਦਾ ਜਦੋਂ ਮੈਂ ਕੋਲੇ ਹੋ ਕੇ ਦੇਖਿਆ ਉਹ ਤਾਂ ਜਿਹੇਦਾਰ ਗੁਰਦੇਵ ਸਿੰਘ ਜੀ ਕੋਕੇ ਸੀ ਕਹਿੰਦਾ ਉਹਨਾਂ ਦੀਆਂ ਲੱਤਾਂ ਤੋੜ ਕੇ ਮੋੜ ਕੇ ਆਂ ਪਿੱਠਕਣੀਓ ਐ ਕੰਨਾਂ ਨਾਲ ਲਾਈਆਂ ਹੋਈਆਂ ਸੀ ਤੇ ਬਹੁਤ ਉਹਨਾਂ ਦਾ ਬੁਰਾ ਹਾਲ ਸੀ ਜਗਾ ਜਗਾ ਜਿਹਾ ਬਾਹਾਂ ਟੁੱਟੀਆਂ ਹੋਈਆਂ ਲੱਤਾਂ ਟੁੱਟੀਆਂ ਹੋਈਆਂ ਬਸ ਉਹਨਾਂ ਦੀ ਇਹ ਕਹਿੰਦਾ ਅੱਖਾਂ ਦੇ ਵਿੱਚ ਜਾਨ ਸੀ ਉਹ ਖੜਾਈ ਮੜ ਮੜਾ ਝਾਕਦੇ ਸੀ ਹਿੱਲ ਨਹੀਂ ਸੀ ਸਕਦੇ ਬੋਲ ਨਹੀਂ ਸੀ ਸਕਦੇ ਇਹ ਹਾਲਤ ਦੇ ਵਿੱਚ ਬੰਦਾ ਕਿਵੇਂ ਭੱਜ ਜਾਊਗਾ ਕਿਵੇਂ ਠਾੜੇ ਦੇ ਵਿੱਚ ਉਹ ਹਾਲਤ ਦੇ ਵਿੱਚ ਬੰਦਾ ਭੱਜ ਜਾਊਗਾ ਇਹ ਇਹ ਮਰਨ ਤੋਂ ਥੋੜੇ ਜਿਹੇ ਦਿਨ ਪਹਿਲਾਂ ਦੀ ਗੱਲ ਆ ਇੱਕ ਜਾਂ ਦੋ ਦਿਨ ਪਹਿਲਾਂ ਦੀ ਗੱਲ ਆ ਤੇ ਇਹਦਾ ਬਾਬੇ ਘਾਲੇ ਦੇ ਘਾਲੇ ਦੀ ਸਟੇਟਮੈਂਟ ਆ ਬਕਾਇਦਾ ਤੌਰ ਤੇ ਆ ਬਿਆਨਾਂ ਦੇ ਨਾਲ ਚੱਲਦੀ ਆਗੇ ਉਹ ਉਸ ਤੋਂ ਬਾਅਦ ਜਸਵਰਨ ਜਿਹੜਾ ਜਿਹੜੀ ਬਾਡੀ ਸੀ ਜਥੇਦਾਰ ਜੀ ਦੀ ਉਹ ਬਿਲਕੁਲ ਨੀਲੀ ਹੋਈ ਪਈ ਸੀ ਫਿਰ ਜਿਹੜੇ ਜਸਕਰਨ ਸਿੰਘ ਕਾਨ ਸਿੰਘ ਵਾਲਾ ਨੇ ਉਹ ਉੱਥੇ ਗ੍ਰਿਫਤਾਰ ਹੋ ਗਏ ਸੀਗੇ ਇੱਕ ਵਾਰੀ ਸੀਆਈਏ ਸਟਾਫ ਦੇ ਉਹਨਾਂ ਨੂੰ ਚੱਕ ਲਿਆ ਸੀ ਉਹਨਾਂ ਨੇ ਆਪ ਦੱਸਿਆ ਕਹਿੰਦੇ ਵੀ ਇੰਸਪੈਕਟਰ ਗਰਮੀਤ ਸਿੰਘ ਨੇ ਕੀ ਕੀਤਾ ਕਹਿੰਦਾ ਵੀ ਉਹ ਆ ਕੇ ਉਹ ਉਹ ਉਹਨਾਂ ਨੇ ਕਹਿੰਦੇ ਕਿਸੇ ਪੁਲਿਸ ਵਾਲੇ ਇਨਸਪੈਕਟਰ ਗਰਮੀਤ ਸਿੰਘ ਨੇ ਨਾ ਇੱਕ ਹੀਟਰ ਲਾਤਾ ਠੰਡ ਬਾਲੀ ਸੀ ਜਥੇਦਾਰ ਜ਼ਖਮੀ ਸੀਗਾ ਬਹੁਤ ਜ਼ਿਆਦਾ ਉਹਦੇ ਹੀਟਰ ਲਾਤਾ ਐਸਐਸਪੀ ਕੋਟਨਾ ਆ ਗਿਆ ਉੱਪਰੋਂ ਐਸਐਸਪੀ ਕੋਟਨੇ ਨੇ ਆ ਕੇ ਗਾਲਾਂ ਗੂਲਾਂ ਕੱਟੀਆਂ ਨਾਲੇ ਤਾਂ ਗਰਮੀਤ ਸਿੰਘ ਨੂੰ ਨਾਲੇ ਜਥੇਦਾਰ ਦੇ ਆਪਣੇ ਪਛਾਅ ਵਾਲੇ ਥਾਂ ਤੇ ਲੱਤਾਂ ਮਾਰੀਆਂ ਉਹ ਜਦੋਂ ਲੱਤ ਮਾਰਿਆ ਕੋਲੇ ਹਰਪਗਵਾਨ ਡੀਐਸਪੀ ਖੜਾ ਸੀ ਉਹ ਡੀਐਸਪੀ ਅਸਲ ਲੱਗਿਆ ਕਹਿੰਦਾ ਲੈ ਜਥੇਦਾਰ ਦਾ ਪਿਸ਼ਾਬ ਨਿਕਲ ਗਿਆ ਉਹ ਕੋਲੇ ਇੰਸਪੈਕਟਰ ਗੁਰਮੀਤ ਸਿੰਘ ਖੜਾ ଥି ਉਹ ਕਹਿੰਦਾ ਪਿਸ਼ਾਬ ਨਹੀਂ ਜੀ ਇਹ ਤਾਂ ਉਹਨਾਂ ਪਿਸ਼ਾਬ ਨਹੀਂ ਕਹਿੰਦਾ ਜੀ ਇਹ ਤਾਂ ਜਥੇਦਾਰ ਜੀ ਦਾ ਖੂਨ ਚੱਲ ਪਿਆ ਅੰਦਰੋਂ ਉਹ ਕਿਤੇ ਜਦੋਂ ਲੱਤ ਮਾਰੀ ਜੋਰ ਦੀ ਫਟ ਗਿਆ ਅੰਦਰੋਂ ਬਲੇਡਰ ਬਲੂਡਰੋਂ ਖੂਨ ਚੱਲ ਪਿਆ ਉਹਨਾਂ ਦਾ ਇੰਨਾ ਬੁਰਾ ਹੀ ਹਾਲਤ ਦੇ ਵਿੱਚ ਬੰਦਾ ਕਿਵੇਂ ਭੱਜ ਜੂਗਾ ਫਿਰ ਜਦੋਂ ਬਾਬਾ ਘੱਲਾ ਜੀ ਉਹਦੇ ਕੋਲੇ ਪਹੁੰਚ ਗਏ ਇੰਨੇ ਕਿਤੇ ਮੀਟਿੰਗ ਖਤਮ ਹੋ ਗਈ ਸਵਰਨ ਸਿੰਘ ਕੋਟਨਾ ਬਾਹਰ ਆ ਗਿਆ ਸਵਰਨ ਸਿੰਘ ਕੋਟਨਾ ਜਦੋਂ ਬਾਹਰ ਆਇਆ ਉਹ ਆ ਕੇ ਮੁਲਾਜ਼ਮਾਂ ਨੂੰ ਗਾਲਾਂ ਕੱਢਣ ਲੱਗਾ ਵੀ ਤੁਸੀਂ ਬਾਬੇ ਨੂੰ ਕਿਵੇਂ ਅੰਦਰ ਆਉਣ ਦਿੱਤਾ ਚਲੋ ਤੇ ਬਾਬੇ ਨੂੰ ਬਾਹਰ ਜਾਣ ਦੀ ਖਾਤਰ ਗਿਆ ਬਾਬਾ ਘੱਲਾ ਜੀ ਮੁੜੇ ਆਏ ਚਲੋ ਮੁੜ ਕੇ ਆਉਣ ਤੋਂ ਬਾਅਦ ਇਹ ਘਰੇ ਆ ਗਏ ਫਿਰ ਇਹਨਾਂ ਨੇ ਬਾਦਲ ਨੂੰ ਅਪਰੋਚ ਕੀਤਾ ਸਾਰਿਆਂ ਨੇ ਦੇਖੋ ਫਿਰ ਇਹਨਾਂ ਨੇ ਬਾਦਲ ਨੂੰ ਅਪਰੋਚ ਕੀਤਾ ਜਦੋਂ ਬਾਦਲ ਨੂੰ ਅਪਰੋਚ ਕੀਤਾ ਬਾਦਲ ਨੇ ਕੋਈ ਕਾਰਵਾਈ ਨਹੀਂ ਕੀਤੀ ਬਾਦਲ ਨੇ ਕੋਈ ਫੋਨ ਨਹੀਂ ਕੀਤਾ ਕੁਛ ਨਹੀਂ ਕੀਤਾ ਅਸਲ ਦੇ ਵਿੱਚ ਬਾਦਲ ਨੇ ਕਾਰਵਾਈ ਇਸ ਕਰਕੇ ਨਹੀਂ ਕੀਤੀ ਕਿਉਂਕਿ ਜਿਹੜੀ ਜ਼ਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਸੀ ਉਹਨਾਂ ਦੀ ਜਿਹੜੀ ਫੋਲੋਇੰਗ ਫੋਲੋਇੰਗ ਸੀਗੀ ਜਿਹੜੀ ਉਹਨਾਂ ਦੀ ਪ੍ਰਤਿਸ਼ਟਾ ਸੀ ਮਾਣ ਪ੍ਰਤਿਸ਼ਟਾ ਬਾਦਲ ਨਾਲੋਂ ਵੱਧਦੀ ਜਾਂਦੀ ਸੀ ਜ਼ਥੇਦਾਰ ਆਪਣੇ ਸੰਤ ਚਰਨੈਲ ਸਿੰਘ ਜੀ ਭਿੰਡਰ ਵਾਲਾ ਵਾਂਗੂ ਲੋਕ ਉਹਨਾਂ ਦੇ ਕੋਲੇ ਇਕੱਠੇ ਹੋ ਕੇ ਜਾਣ ਲੱਗੇ ਸੀ ਜਦੋਂ ਜ਼ਥੇਦਾਰ ਸੀ ਬਾਦਲ ਨੂੰ ਇਸ ਗੱਲ ਦੀ ਤੜਫਣਾ ਸੀ ਬਹੁਤ ਜ਼ਿਆਦਾ ਇਸ ਕਰਕੇ ਬਾਦਲ ਨੇ سپورਟ ਨਹੀਂ ਸੀ ਕਰਦਾ ਉਹ ਐਸੇ ਕਰਕੇ ਬਾਦਲ ਨੇ ਇਹਨਾਂ ਦਾ ਜਿਹੜਾ ਕਤਲ ਸੀਗਾ ਉਹ ਹੁਣ ਦਿੱਤਾ ਰੋਕਿਆ ਨਾ ਉਹ ਉਸ ਤੋਂ ਬਾਅਦ ਚਲੋ ਇਹ ਮਿਤ ਹੁਣ ਤੁਸੀਂ ਦੱਸੋ ਸੁਖਵੀਰ ਬਾਦਲ ਜੀ ਇਹ ਜਾਣੇ ਹਨ ਜਾਣੇ ਚੋਰੀ ਹੋਈ ਗਲਤੀ ਆ ਇਹ ਤਾਂ ਮਿੱਥ ਕੇ ਕੀਤੇ ਹੋਏ ਅਪਰਾਧ ਨੇ ਸਾਰੀ ਲੋਕਲ ਲੀਡਰਸ਼ਿਪ ਨੂੰ ਪਤਾ ਸੀਗਾ ਸਾਰੀ ਕੈਬਨਟ ਨੂੰ ਪਤਾ ਸੀ ਸਾਰੇ ਜਿੰਨੇ ਬੰਦੇ ਉੱਥੇ ਅਕਾਲੀ ਦਲ ਦੇ ਜਿੰਨੇ ਵਰਕਰ ਕੰਮ ਕਰਦੇ ਸੀ ਸਾਰਿਆਂ ਨੂੰ ਪਤਾ ਸੀ ਸਾਰਿਆਂ ਦੇ ਪਰਚਾਦਰਜ ਹੋਣਾ ਚਾਹੀਦਾ ਤੇਨੇ ਲੋਕਾਂ ਨੂੰ ਇਸ ਗੱਲ ਦੀ ਨੌਲੇਜ ਦੀ ਸਾਰਿਆਂ ਦੇ ਖਿਲਾਫ ਕੇਸ ਕੋਰਟ ਦੇ ਵਿੱਚ ਚੱਲਣਾ ਚਾਹੀਦਾਗਾ ਉਸ ਤੋਂ ਬਾਅਦ 15 ਸਾਲ ਸਰਕਾਰ ਰਹਿ ਗਈ ਤੁਹਾਡੀ 15 ਸਾਲ 15 ਸਾਲਾਂ ਚ ਕੁਝ ਨਹੀਂ ਕੀਤਾ ਤੁਸੀਂ ਤੁਸੀਂ ਕਹਿੰਦੇ ਜਾਨੇ ਜਾਣੇ ਅਣਜਾਣੇ ਚ ਗਲਤੀਆਂ ਹੋ ਗਈਆਂ ਪੰਥ ਮaaf ਕਰ ਦਵੇ ਤੇ ਅਸਲ ਚ ਹੁਣ ਜਿਹੜੀ ਹੁਣ ਜਿਹੜੀ ਇਹ ਰਿਪੋਰਟ ਜਿਹੜੀ ਪੇਸ਼ ਕੀਤੀ ਆ ਇਹ ਤਾਂ ਰਿਪੋਰਟ ਬੀਡੀ ਤਵਾੜੀ ਨੇ ਬੀਪੀ ਤਵਾੜੀ ਨੇ 27/7/1999 ਨੂੰ ਪ੍ਰਕਾਸ਼ ਚੰਦ ਬਾਦਲ ਦੇ ਟੇਬਲ ਤੇ ਰੱਖਤੀ ਸੀ 1999 ਨੂੰ ਕਈ ਸਾਲ ਹੋ ਗਏ ਦੇਖ ਲਓ 23 24 ਸਾਲ ਹੋ ਗਏ ਉਸ ਤੋਂ ਬਾਅਦ ਚ 15 ਸਾਲ ਸਰਕਾਰ ਰਹਿ ਗਈ 97 ਚ ਸਰਕਾਰ ਬਣੀ ਜੀ ਦੁਬਾਰੇ 97 ਚ ਸਰਕਾਰ ਬੰਨ ਸਰ ਪੁਲਿਸ ਜਿਹੜੇ ਉੱਪਰ ਪੁਲਿਸ ਅਫਸਰ ਸੀ ਉਹਨਾਂ ਨੇ ਆਪਣਾ ਪੂਰਾ ਕੰਮ ਕੀਤਾ ਉਹਨਾਂ ਨੇ ਸਾਰਿਆਂ ਨੂੰ ਮਲਜਮ ਬਣਾਇਆ ਇਹਨਾਂ ਨੂੰ ਮੈਂ ਸਾਰੇ ਦੱਸਦਾ ਕਿ ਰਿਪੋਰਟ ਦੇ ਵਿੱਚ ਕੀ ਕੀ ਹੈ ਦੇ ਉਸ ਹੁਣੇ ਦੇਖੋ ਹੁਣ ਰਗਵੀਰ ਸਿੰਘ ਜੀ ਜ਼ਥੇਦਾਰ ਨੇ ਜਿਹੜੇ ਹੁਣ ਕੀ ਇਹ ਕੀ ਕਾਰਵਾਈ ਕਰਦੇ ਨੇ ਤੇ ਕੀ ਨਹੀਂ ਕਰਦੇ ਇਹ ਤਾਂ ਹੁਣ ਪਤਾ ਲੱਗੂਗਾ ਜਦ ਕਿ ਜੂਨ ਦੇ ਵਿੱਚ ਜਿਹਦਾ ਰਗਵੀਰ ਸਿੰਘ ਜੀ ਨੇ ਕਿਹਾ ਸੀ ਕਿ ਜ਼ਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਰਿਪੋਰਟ ਆ ਉਹਨੂੰ ਜਨਤਕ ਕੀਤਾ ਜਾਵੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਹੁਣ ਫਸਦਾ ਇਹਦੇ ਵਿੱਚ ਪ੍ਰਕਾਸ਼ ਚੰਦ ਬਾਦਲ ਵੀ ਆ ਫਿਰ ਕਿਉਂਕਿ ਉਹਨੂੰ ਸਾਰੀ ਗੱਲ ਦੀ ਨੌਲੇਜ ਸੀਗੀ ਹੁਣ ਜਿਹੜੀ ਰਿਪੋਰਟ ਪੇਸ਼ ਕੀਤੀ ਹੈਗੀ ਰਿਪੋਰਟ ਵਿੱਚ ਜਿਹੜੇ ਕੁੱਟਮਾਰ ਕਰਨ ਵਾਲੇ ਅਫਸਰ ਸੀ ਐਸਐਸਪੀ ਸਵਰਨ ਸਿੰਘ ਕੋਟਨਾ ਡੀਐਸਪੀ ਕਮਲਜੀਤ ਸਿੰਘ ਡੀਐਸਪੀ ਹਰਪਗਵਾਨ ਸਿੰਘ ਤੇ ਏਐਸਆਈ ਚੰਨਣ ਸਿੰਘ ਤੇ ਇਨਸਪੈਕਟਰ ਗਰਮੀਤ ਸਿੰਘ ਇੱਕ ਇਹਦੇ ਵਿੱਚ ਇੱਕ ਹੋਰ ਵੀ ਗਵਾਹ ਇਹਦੇ ਵਿੱਚ ਦੱਸ ਰਹੇ ਨੇ ਦਰਸ਼ਨ ਸਿੰਘ ਸਿਪਾਹੀ ਹੈ ਦਰਸ਼ਨ ਸਿੰਘ ਸਪਾਹੀ ਦੱਸਦਾ ਕਹਿੰਦਾ ਮੈਂ ਪੁਲਿਸ ਮੁਲਾਜ਼ਮਾਂ ਦੇ ਖਾਣ ਦੀ ਖਾਤਰ ਭੁੱਕੀ ਲੈ ਕੇ ਸੀ ਆਈਏ ਸਟਾਫ ਜਾਂਦਾ ਹੁੰਦਾ ਸੀ ਕਦੇ-ਕਦੇ ਕਹਿੰਦਾ ਮੈਂ ਮুলਜਮ ਛੱਡਣ ਜਾਂਦਾ ਦੀ ਥਾਣੇ ਤੋਂ ਸੀਆਈਏ ਸਟਾਫ ਚ ਜਿਹੜੇ ਮুলਜਮ ਛੱਡਨੇ ਹੁੰਦੇ ਸੀ ਮੈਂ ਜਾਂਦਾ ਹੁੰਦਾ ਸੀ ਗੱਲ ਲੈ ਕੇ ਕਹਿੰਦਾ ਮੈਂ ਆਪਣੀਆਂ ਅੱਖਾਂ ਸਾਹਮਣੇ ਦੇਖਿਆ ਜਹਦਾਰ ਗੁਰਦੇਵ ਸਿੰਘ ਕੌਂਕਾ ਕੌਂਕੇ ਨੂੰ ਇੰਨਾ ਕੁੱਟਿਆ ਹੋਇਆ ਵੀ ਉਹਦੀ ਉਹਦਾ ਇੱਕ ਹੱਥ ਵੀ ਨਹੀਂ ਸਹਿਲਦਾ ਕਹਿੰਦਾ ਪਹਿਲੇ ਦਿਨ ਜਦੋਂ ਮੈਂ ਗਿਆ ਤਾਂ ਉਹਨਾਂ ਨੇ ਬਾਥਰੂਮ ਜਾਣਾ ਸੀ ਤਾਂ ਬਾਥਰੂਮ ਜਾਣ ਦੀ ਹਜਤ ਹੋਈ ਖਾਂਦੇ ਤਾਂ ਕੁਝ ਐ ਨਹੀਂ ਸੀ ਦੋ ਤਿੰਨ ਦਿਨਾਂ ਤੋਂ ਇਹ ਕਹਿੰਦਾ ਵੀ ਉਹਨੂੰ ਦੋ ਪੁਲਿਸ ਵਾਲੇ ਚੱਕ ਕੇ ਲੈ ਕੇ ਗਏ ਟਾਇਲਟ ਦੇ ਵਿੱਚ ਉਹ ਬੰਦਾ ਭੱਜ ਕਿੱਥੋਂ ਜਾਂਦਾ ਉਹ ਤਾਂ ਤੁਰ ਵੀ ਨਹੀਂ ਸੀ ਸਕਦਾ ਉਹਨੂੰ ਚੱਕ ਕੇ ਲੈ ਕੇ ਗਏ ਚੱਕ ਕੇ ਵੀ ਉਹਨ ਤੋਂ ਫਿਰ ਬੈਠਿਆ ਬੁੱਠਿਆ ਨਾ ਗਿਆ ਉਹ ਮੇਹੀ ਵਾਪਸ ਲਾਇਆ ਉਸ ਤੋਂ ਅਗਲੇ ਦਿਨ ਉਹਨੂੰ ਪਕੌੜਾ ਕਰਾ ਦਿੰਦੇ ਨੇ ਇਹ ਇੱਕ ਇੱਕ ਤਰੀਕ ਨੂੰ ਪਕੌੜਾ ਕਰਾ ਦਿੰਦੇ ਨੇ 1 ਜੂਨ 1993 ਨੂੰ ਇਹ ਜੁਲਾਈ ਦੀ ਆਪਣੇ ਮਈ ਦੀ ਗੱਲ ਆ ਵੀ ਇਹ ਮਈ ਦੀ ਗੱਲ ਆ ਕਿ ਜਦੋਂ ਇਹ ਜਿਹੜਾ ਦਰਸ਼ਨ ਸਿੰਘ ਦੱਸ ਰਿਹਾਗਾ ਆਪਣਾ ਬਿਆਨ ਦੇ ਰਿਹਾ ਸਟੇਟਮੈਂਟ ਹੈ ਇਹਦੀ ਜਿਹੜੀ ਮੈਂ ਨਾਲ ਰਿਪੋਰਟ ਚ ਲਾ ਰਿਹਾਗਾ ਹੁਣ ਸਵਰਨ ਸਿੰਘ ਫੇਰ ਹੋਰ ਵੀ ਬੰਦੇ ਇਹਦੇ ਵਿੱਚ ਸ਼ਾਮਲ ਹੋਏ ਪੁਲਿਸ ਵਾਲੇ ਸਵਰਨ ਸਿੰਘ ਕੋਟਨੇ ਦੇ ਤਵਾਦਲੇ ਤੋਂ ਬਾਅਦ ਉੱਥੇ ਗਰਮੀਤ ਸਿੰਘ ਪਿੰਕੀ ਇਨਸਪੈਕਟਰ ਉਹਨੇ ਸਾਰੀਆਂ ਗੱਲਾਂ ਖੋਲ ਕੇ ਇੰਟਰਵਿਊਆਂ ਦਿੱਤੀਆਂ ਹੋਈਆਂ ਨੇ ਗੁਰਦੇਵ ਸਿੰਘ ਕੌਂਕੇ ਦੇ ਕਤਲ ਬਾਰੇ ਹੁਣ ਤਾਂ ਰਿਪੋਰਟ ਆ ਗਈ ਸਾਪਣੇ ਹੁਣ ਤਾਂ ਆਹ ਜਿਹੜੀ ਰਿਪੋਰਟ ਮੈਂ ਨਾਲ ਚਲਾ ਰਿਹਾ ਸਰਕਾਰੀ ਰਿਪੋਰਟ ਆ ਗਈ ਹੈ ਤੇ ਭੇਰ ਹਰਿੰਦਰ ਸਿੰਘ ਚਹਲ ਐਸਐਸਪੀ ਆਇਆ ਇਹਨਾਂ ਨੂੰ ਕੋਈ ਪੂਰੀ ਪੂਰ ਕਹਾਣੀ ਦਾ ਪਤਾ ਸੀ ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਟੇਬਲ ਤੇ ਜਿਹੜੀ 1999 ਚ ਰਿਪੋਰਟ ਪਈ ᱛੀ ਇਹਨੇ ਸਾਰੇ ਬਚਾਏ ਸੈਣੀ ਨੂੰ ਇਹਨੇ ਬਚਾਇਆ ਸਵਰਨ ਸਿੰਘ ਘੋਟਨੇ ਨੂੰ ਇਹਨੇ ਬਚਾਇਆ ਡੀਐਸਪੀ ਕਮਲਜੀਤ ਸਿੰਘ ਨੂੰ ਇਹਨੇ ਬਚਾਇਆ ਡੀਐਸਪੀ ਹਰਪ੍ਰਗਵਾਨ ਸਿੰਘ ਨੂੰ ਇਹਨੇ ਬਚਾਇਆ ਐਸਐਚ ਚੰਨਣ ਸਿੰਘ ਨੂੰ ਇਹਨੇ ਬਚਾਇਆ ਦੱਸੋ ਹੁਣ ਹਲੇ ਇਹ ਕਹਿੰਦੇ ਨੇ ਸਾਡੀਆਂ ਜੀ ਜਿਹੜੀਆਂ ਸਾਥੋਂ ਜਾਣੇ ਅਣਜਾਣੇ ਚ ਗਲਤੀਆਂ ਹੋ ਗਈਆਂ ਉਹਦੀ ਮਾਫੀ ਦਿੱਤੀ ਜਾਵੇ ਇਹ ਜਾਣੇ ਜਾਂ ਅਣਜਾਣੇ ਚ ਹੋਈਆਂ ਉਹ ਹੀਆਂ ਗਲਤੀਆਂ ਨੇ ਤੁਸੀਂ ਤਾਂ ਪੁਲਿਸ ਨੂੰ ਅਣਪਛਾਤੀ ਕਹੀ ਜਾਂਦੇ ਹੋ ਅਣਪਛਾਤੀ ਪੁਲਿਸ ਹੁਣ ਤਾਂ ਅਣਪਛਾਤੀ ਨਹੀਂ ਰਹੀ ਤੁਹਾਡੇ ਉਹਨੇ 1999 ਦੇ ਵਿੱਚ ਤਾਂ ਪੁਲਿਸ ਪਛਾਣੀ ਗਈ ਸੀ ਤੁਹਾਡੇ ਟੇਬਲ ਤੇ ਰਿਪੋਰਟ ਆ ਗਈ ਸੀ ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ ਹੁਣ ਭੁੱਲ ਜਾਓ ਸੁਖਵੀਰ ਬਾਦਲ ਜੀ ਹੁਣ ਨਹੀਂ ਮਿਲਦਾ ਤੁਹਾਨੂੰ ਕੁਝ ਹੁਣ ਆਹ ਰਿਪੋਰਟ ਤੇ ਕਰਾ ਲਓ ਜੇ ਕਾਰਵਾਈ ਕਰਾ ਸਕਦੇ ਹੋ ਕੁਝ ਕਰਾਓ ਆਹ ਰਿਪੋਰਟ ਤੇ ਕਰਵਾ ਕਰਵਾਈ ਕਹੋ ਜਥੇਦਾਰ ਨੂੰ ਲਵੇ ਸਟੈਂਡ ਸਾਰੀ ਸਿੱਖ ਕੌਮ ਤੁਹਾਡੇ ਨਾਲ ਲੱਗੂਗੀ ਕਰੋ ਕਰਵਾਈ ਕਾਰਵਾਈ ਇਹਦੇ ਵਿੱਚ ਕਾਰਵਾਈ ਜਿੰਨੇ ਬੰਦੇ ਆਉਂਦੇ ਨੇ ਪਰ ਇਹਦੇ ਵਿੱਚ ਤੁਹਾਡਾ ਬਾਪੂ ਨਾਲ ਆਊਗਾ ਵਿੱਚ ਆਊਗਾ ਉਹ ਚਲੋ ਮੇਰੀ ਯਾਰ ਇਹ ਵੀਡੀਓ ਨੂੰ ਹਵਾ ਵਾਂਗੂ ਸ਼ੇਅਰ ਕਰਦੇ ਹੋ ਸਾਰੇ ਜਾਣੀ ਚਾਹੀਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ